ਗੁਰੂ ਗ੍ਰੰਥ ਸਾਹਿਬ ਕਰਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਗੁਲਾਮੀ ਵਾਲਾ ਗੁਲਾਮ ਪੱਤਰਾਂ ਤੇ ਭਾਊ ਸਰਵਨ ਦੇ ਘਰੋਂ ਤੁਹਾਨੂੰ ਤਿੰਨ ਐਨੀਮਲ ਜਿਹੜੇ ਇਸ ਵੇਲੇ ਵਿਕਰੀ ਵਾਲੇ ਵਿਕਾਊ, ਉਹਨਾਂ ਦੀ ਵੀਡੀਓ ਸਾਂਝੀ ਕਰਨ ਲੱਗੇ ਆ। ਇੱਕ ਝੋਟੀ ਗੱਭਣ ਤਿਆਰ ਸੂਣ ਨੂੰ, ਕਿੰਨੇ ਦਿਨ ਬਾਕੀ ਲਊਗੀ, ਸਾਰੀ ਗੱਲਬਾਤ ਕਰਾਂਗੇ। ਇੱਕ ਝੋਟੀ ਸੂਈ ਸਵਾਈ ਜਿਹਦਾ ਬੱਚਾ ਸਾਹਮਣੇ ਸਕਰੀਨ ਤੇ ਚੱਲੀ ਜਾਂਦਾ। ਵੇਖੋ ਬਰੀਕੀ ਬਰੂਕੀ ਲੇਵੇ ਦੀ ਕਰਮਾਂ ਵਾਲੀ ਨੂੰ ਮੰਨ ਲਓ ਵੀ ਸੋਹਣੀ ਲੱਗੀ ਹੋਈ ਆ। ਕਰੋ ਚੈੱਕ, ਥੋੜੀ ਧੁੱਪ ਪੈਂਦੀ ਆ, ਬਾਕੀ ਤੁਹਾਡੀ ਤਸੱਲੀ ਹਰ ਪੱਖ ਤੋਂ ਕਰਾਵਾਂਗੇ। ਇੱਕ ਵਹਿੜ ਸੂਈ ਸਵਾਈ ਸਾਹਮਣੇ ਬੱਚਾ ਤੇ ਇੱਕ ਆ ਝੋਟੀ ਨਿੱਕਾ ਨਿੱਕਾ ਸਿੰਗ ਆ ਸੱਜਣੋ। ਕਿੰਨਾ ਦੁੱਧ ਬਾਅਦ ਕਿੰਨੇ ਦਿਨਾਂ ਦੀ ਸੂਈ, ਇਹਦੀ ਵੀ ਡਿਟੇਲ ਲੈ ਲੈਣੀ ਆ।
ਹੂੰ ਇਹਨੂੰ ਪਤਾ ਲੱਗ ਮੈਂ ਜਾਣਾ।
ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਹੈ?
ਬਹੁਤ ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਠਾਕ ਹੈ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਬੜੇ ਦਿਨਾਂ ਬਾਅਦ ਦਰਸ਼ਨ ਹੋਏ ਨੇ ਅੱਜ ਹਨਾ, ਡੇਢ ਮਹੀਨੇ ਤੋਂ ਬਾਅਦ।
ਹਾਂ ਵਾਕਿਆ ਹੀ ਸਹੀ ਗੱਲ ਆ। ਬਾਕੀ ਚਲੋ ਚੱਲੀ ਜਾਂਦਾ ਕੰਮ ਹਨਾ।
ਚੱਲੇ ਜਾਂਦਾ, ਪਸ਼ੂ ਨਹੀਂ ਮਿਲਦਾ ਯਾਰ ਵਧੀਆ ਕੰਮ ਦਾ।
ਹਾਂ, ਘੱਟ ਨਿਕਲਦੀਆਂ ਮਈਆਂ ਹਨਾ, ਰੇਟ ਜ਼ਿਆਦੇ ਕਰੀ ਜਾਂਦੇ ਆ ਘਰਾਂ 'ਚ ਲੋਕ।
ਹੂੰ ਹੂੰ ਰੇਟ ਜ਼ਿਆਦਾ, ਕਿੱਲਾ ਤੇਜ਼ ਹੈ, ਕੰਮ ਨਹੀਂ।
ਹਾਂ, ਗਾਂਹ ਪੈਸੇ ਨਹੀਂ ਭਰਦਾ ਗਾਹਕ।
ਹੂੰ
ਤੇ ਆਪਣਾ ਐਡਰੈਸ?
ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ।
ਓਕੇ, ਪਿੰਡ ਗੁਲਾਮ ਪੱਤਰਾਂ ਤੇ ਜ਼ਿਲ੍ਹਾ ਫਿਰੋਜ਼ਪੁਰ।
ਹੂੰ ਬਾਹਠ ਅੱਠ ਬਿਆਲੀ ਇਕੱਤੀ ਛੇ ਅਠਾਸੀ
ਨੰਬਰ ਬਾਹਠ ਅੱਠ ਬਿਆਲੀ ਤੇ ਇਕੱਤੀ ਛੇ ਅਠਾਸੀ, ਇਹਦੇ ਤੇ ਕਰੇ ਕੋਈ ਸੰਪਰਕ।
ਅਠਾਸੀ।
ਤੇ ਆਹ ਝੋਟੀ ਆਪਣੀ ਸੂਆ ਕਿਹੜਾ?
ਦੂਜਾ ਵੀਰੇ,
ਇਹਦੇ ਮਾਲਕਾਂ ਨੇ ਦੱਸਿਆ ਵੀ ਦੂਜਾ ਸੂਆ।
ਦੂਜਾ।
ਰੇਟ ਅੱਜ ਉਹ ਕਰੀ ਵੀ ਜਿਹੜੇ ਲੁੱਟ ਲਓ ਮੇਲੇ ਵਾਲੇ, ਚੰਗਾ।
ਹਾਂ, ਲੁੱਟ ਲਓ ਮੇਲੇ ਵਾਲੇ।
ਹਾਂ, ਤੇ ਸੂਆ ਦੂਜਾ, ਦਿਨ ਕਿੰਨੇ ਆ?
ਦਿਨ ਕੋ ਕੱਢ ਜੀ ਪੰਜ ਚਾਰ ਦਿਨ।
ਹਾਂ, ਲੈ ਜੂ ਹਫਤੇ ਦੇ ਵਿੱਚ ਵਿੱਚ ਸੂਪੂ, ਪੰਜਾਂ ਚਾਰਾਂ ਦਿਨਾਂ ਨੂੰ ਸੂਪ ਹੋ ਗਈ ਹਨਾ।
ਹਾਂ ਹਾਂ ਤੂੰ ਪੈ ਗਈ। ਹਾਂ, ਬਿਲਕੁਲ ਓਕੇ।
ਥਣਾ ਥੁਣਾ ਲੋ ਟਿੱਪੀ ਓਕੇ, ਭਾਰ ਵਾਲੀਓ ਬੇਫਿਕਰੀ
ਮੈਂ ਨਾ ਕੋਈ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਓਕੇ। ਤੇ ਪਹਿਲਾਂ ਨੇ ਦੁੱਧ
ਦਸ ਗਿਆਰਾਂ ਕਿਲੋ ਕਿਹਾ ਮਾਲਕਾਂ ਨੇ।
ਮਾਲਕਾਂ ਨੇ ਕਿਹਾ ਵੀ ਦਸ ਕਿਲੋ ਦਿੱਤਾ, ਦਿੱਤਾ ਵੀ ਹੋਊਗਾ, ਐਤਕੀ ਦੇ ਦੂ ਬਾਰਾਂ, ਕੁਆਲਿਟੀ ਚੰਗੀ ਹੈ।
ਹਾਂ, ਕੁਆਲਿਟੀ ਚੰਗੀ ਆ।
ਤੋਰ ਕਰਾਈਏ ਚੈੱਕ?
ਹੂੰ ਤੋਰ ਕਰਾ ਦੇਣਾ।
ਕਰਾ ਫਿਰ। ਸੱਜਣੋ ਤੋਰ ਚੈੱਕ ਕਰ ਲਓ, ਥੋੜੀ ਜੀ ਨਾ ਕੈਮਰੇ ਤੋਂ ਡਰਦੀ ਹੈ ਤੇ ਬਾਕੀ ਵਿਰਲਾਂ ਵਰਲਾਂ ਚੰਗੀਆਂ ਲੱਗੀਆਂ।
ਥਣ ਬਹੁਤ ਚੰਗਾ।
ਥਣ ਭਾਊ ਕਹਿੰਦਾ ਵੀ ਬਹੁਤ ਚੰਗਾ ਤੇ ਭਲਾਂ ਚ ਆ ਗਈ ਆ, ਕਿਉਂਕਿ ਧੁੰਨੀ ਨੂੰ ਭਲ ਭੁੱਲ ਜੀ ਝੋਟੀ ਕਰ ਗਈ ਆ। ਵੇਖਿਓ, ਆ ਜਾ ਪੁੱਤ ਆ ਜਾ, ਕੁਛ ਨਹੀਂ ਕਹਿੰਦੇ ਤੈਨੂੰ, ਲੈ ਚੱਲ
ਹਾਂ
ਤੋਰ ਲਾ। ਵੇਖੋ ਸੱਜਣੋ, ਬਾਕੀ ਕੱਦ ਬਾਹਲਾ ਵੱਡਾ ਨਹੀਂਗਾ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਥੋੜੀ ਜਿਹੀ ਕੈਮਰੇ ਤੋਂ ਡਰਦੀ ਆ।
ਤੇ ਬਾਕੀ ਓਕੇ ਰਿਪੋਰਟ ਆ। ਉਵੇਂ ਸੀਲ ਸਾਊ ਆ, ਬੇਫਿਕਰ ਹੋ ਜਿਓ। ਤੇ ਇਹਨੂੰ ਐ ਆ ਵੀ ਪਤਾ ਨਹੀਂ ਮੈਨੂੰ ਕੀ ਕਰਨ ਲੱਗੇ ਆ। ਆਹ ਵੇਖੋ ਇਹਦੇ ਥਣ ਲੇਵੇ ਦੀ ਕੁਆਲਿਟੀ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਧੁੰਨੀ ਤੇ ਭਾਲ ਆ ਗਈ ਹੈ। ਤੇ ਭਾਊ ਜੀ ਇਹਦਾ ਰੇਟ ਕੀ ਕਰਾਂਗੇ?
ਛਿਆਸੀ ਹਜ਼ਾਰ ਰੁਪਇਆ।
ਅੱਸੀ ਤੇ ਛੇ, ਅੱਸੀ ਤੇ ਛੇ ਛਿਆਸੀ।
ਛਿਆਸੀ। ਹਾਂ, ਕਰ ਦਿਆਂਗੇ ਮਾਣ ਤਾਣ।
ਉਹਦੇ ਚੋਂ ਮਾਨ ਤਾਨ ਕਰ ਦਈਏ ਮਾੜਾ ਮੋਟਾ ਜੇ ਕੋਈ ਭੈਣ ਭਰਾ ਫੋਨ ਲਾਵੇ।
ਹਾਂ, ਤੇ ਰੇਟ ਹੀ ਬਿਲਕੁਲ ਜਾਇਜ਼ ਹੈ ਯਾਰ।
ਹਾਂ, ਛਿਆਸੀ ਹਜ਼ਾਰ ਰੁਪਈਆ, ਝੋਟੀ ਵੀ ਚੰਗੀ ਆ
ਹਾਂ, ਝੋਟੀ ਮੈਂ ਲਵੀ ਮੈਂ।
ਹਨਾ, ਘਾਟੇ ਵਾਲਾ ਸੌਦਾ ਨਹੀਂ ਜਿਹੜਾ ਲੈ ਜੂ ਹਨਾ।
ਹਾਂ,
ਇੱਧਰ ਆ ਜੀ ਮਾੜਾ, ਛਿੱਟੇ ਛੁੱਟੇ ਨਾ ਪਾਵੇ ਤੇਰੇ ਤੇ, ਡਰ ਗਈ ਤਾਂ ਉਧਰੋਂ ਬੱਤੇ। ਵੇਖੋ ਸੱਜਣੋ,
ਤੋਕੜਾਂ ਵਾਲਾ ਭਾਅ ਯਾਰ, ਤੋਕੜਾਂ ਵਾਲੇ ਭਾਅ ਚ ਸੱਜਣ ਮੈਂ ਦੇਣੀ ਅਗਲਿਆਂ ਨੂੰ, ਉਹ ਵੀ ਮਾਘ ਫੱਗਣ ਚ।
ਛਿਆਸੀ ਹਜ਼ਾਰ ਰੁਪਈਆ, ਓਕੇ ਰਿਪੋਰਟ ਆ ਜਮਾ ਹਨਾ।
ਬਿਲਕੁਲ।
ਤੇ ਆ ਗਊ ਕਿਹੜਾ ਸੂਆ?
ਦੂਜਾ।
ਕੱਢੀ ਬਾਹਰ ਇਹਨੂੰ ਵੀ। ਸੂਆ ਦੂਜਾ ਸੂਈ, ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ ਸ਼ਾਹ ਜੀ?
ਇਹਨੂੰ ਅੱਜ ਹੋ ਗਏ ਵੀਹ ਦਿਨ ਸੂਈ,
ਵੀਹ ਦਿਨਾਂ ਦੀ ਸੂਈ, ਮਗਰ ਵੱਛਾ।
ਮਗਰ ਵੱਛਾ।
ਓਕੇ, ਹੁਣ ਕਿੰਨੇ ਦੁੱਧ ਤੇ ਚੱਲਦੀ ਆ ਸਹੀ?
ਦੁੱਧ ਬਾਈ ਕਿਲੋ, ਮੈਂ ਵੀਹ ਦੱਸ ਕੇ ਦੇਣਾ।
ਕਿਆ ਬਾਤ ਆ, ਬੜਾ ਚੰਗਾ ਦੁੱਧ ਆ, ਥਣ ਥੁਣ ਬੜਾ ਲੱਗਾ ਗਾਂ ਨੂੰ ਹਨਾ।
ਦਵਾਈ ਦਵਾਈ ਬੜੀ ਹੈ।
ਦੁੱਧ ਬਾਈ ਕਿਲੋ ਆ ਤੇ ਵੀਹ ਜਿਹੜਾ ਮਰਜ਼ੀ ਆ ਜੇ ਆਪਦਾ ਕੰਡਾ ਚੱਕ ਕੇ।
ਹਾਂ, ਜਿਹੜਾ ਮਰਜ਼ੀ ਆ ਜਾਏ,
ਓਕੇ, ਲਓ ਵੀ ਸੱਜਣੋ, ਕੰਡਾ ਤੁਹਾਡਾ ਤੇ ਬਾਲਟੀ ਭਾਊ ਸਰਵਨ ਦੀ।
ਕੰਡਾ ਭਾਵੇਂ ਨਾ ਹੀ ਮੰਗਾਵੇ, ਉਹ ਵੀ ਮੰਗਾ ਲੈ ਯਾਰ, ਦੁੱਧ ਹੀ ਆਪਣੀ ਫੁੱਲ ਗਰੰਟੀ।
ਅੱਛਾ, ਕੰਡਾ ਦਾ ਅਗਲਾ ਲਾਊਗਾ ਜਿਹਨੇ ਰੁਪਈਏ ਲਾਉਣੇ ਆ।
ਤੇ ਲਾ ਲੈ ਕੰਡਾ, ਅੱਗੇ ਕਿਹੜਾ ਮੇਰੇ ਕੰਡੇ ਲੱਗ ਕੇ ਜਾ।
ਵੇਖੀ ਵੇਖੀ ਮੇਰਾ ਵੀਰ ਵੇਖੀ, ਤੇ ਗਾਂ ਬੜੀ ਚੀੜੀ ਮੂੰਹ ਦੀ ਓਏ।
ਐਡੀ ਪੱਕੀ ਕੀੜਾ ਮੈਂ ਵੀ ਬੜਾ ਤੇ ਜਾਣ ਤਾਂ ਨਹੀਂ ਦਿੰਦਾ ਉੱਧਰ।
ਬਾਕੀ ਗਾਂ ਸੱਜਣੋਂ ਬੜੀ ਕੁਆਲਿਟੀ ਵਾਲੀ ਆ। ਚਲੋ ਲੇਵਾ ਭਾਂਡਾ ਵੇਖੋ, ਫਿਕਸ ਅਡਰ ਦੀ ਤੇ ਗੁਲਾਬੀ ਥਣ, ਬਰੀਕੀ ਬੜੀ ਲੱਗੀ ਆ, ਮਗਰ ਵੱਛਾ। ਤੇ ਇਹਦਾ ਰੇਟ ਭਾਊ ਜੀ?
ਪਚਾਨਵੇਂ ਹਜ਼ਾਰ ਰੁਪਈਆ।
ਨੱਬੇ ਤੇ ਪੰਜ ਘਰ ਦੇ ਆ, ਰੱਜ ਜਾਣ ਦੇ।
ਜਾਣ ਦੇ ਫਿਰ ਅੱਜ
ਕਿੰਨੇ ਦੀ ਕਾਰਾਂ ਹੀ ਕਾਟਾ ਬਾਂਟਾ?
ਬਾਨਵੇਂ ਦੀ ਜਾਣ ਦੇ।
ਨੱਬੇ ਦੀ,
ਚੱਲ ਜਾਣ ਦੇ ਯਾਰ, ਜਾਣ ਦੇ, ਜਾਣ।
ਨੱਬੇ ਹਜ਼ਾਰ ਦੀ, ਬਾਈ ਕਿਲੋ ਦੁੱਧ,
ਬਾਈ ਕਿਲੋ ਦੁੱਧ,
ਮਗਰ ਵੱਛਾ, ਵੀਹ ਦਿਨਾਂ ਦੀ ਸੂਈ ਸੱਜਣੋ।
ਦੁੱਧ ਪੱਚੀ ਕਿਲੋ ਪਾ ਦੇਗੀ ਰਮਾਨ ਨਾਲ।
ਅੱਛਾ, ਬਾਕੀ ਚੋਣ ਚਾਣ ਨੂੰ ਠੰਡੀ,
ਹਾਂ, ਬਿਲਕੁਲ ਓਕੇ ਰਿਪੋਰਟ ਯਾਰ।
ਵਿਰਲ ਵੁਰਲ ਬੜੀ ਲੱਗੀ ਆ ਸੱਜਣੋ। ਤੇ ਗਾਂ ਕੰਮ ਦੀ ਆ ਜੇ ਇੰਨਾ ਦੁੱਧ ਆ ਤਾਂ ਤੁਸੀਂ ਆਪ ਦਾ ਵਿਆਜ ਵੱਟੂ ਦਾ ਹਿਸਾਬ ਲਾ ਕੇ ਤੇ ਦਾਣੇ ਫੱਕੇ ਦਾ ਲਾ ਕੇ ਵੀ ਗਾਂ ਤੇ ਫੈਂਟ ਚੰਗੀ ਆ।
ਫੈਂਟ ਸਾਢੇ ਚਾਰ,
ਸਾਢੇ ਚਾਰ ਫੈਂਟ, ਠੀਕ ਆ
ਛੱਤੀ ਰੁਪਏ ਕੋਸ ਪੈਸੇ ਬਣਦਾ ਦੁੱਧ।
ਠੀਕ ਆ ਠੀਕ ਆ ਠੀਕ ਆ ਠੀਕ ਆ। ਬਾਕੀ ਲੈਣ ਵਾਲੇ ਨੂੰ ਮਾੜੀ ਤਾਂ ਨਹੀਂ?
ਨਹੀਂ ਨਹੀਂ ਯਾਰ, ਬਹੁਤ ਚੰਗੀ ਵਹਿੜ ਹੈਗੀ ਇਹ, ਕਿਹੜੀ ਪੱਕੜ ਏ।
ਹਾਂ,
ਦੂਜਾ ਸੂਆ ਸੂਈ ਏ।
ਚੰਗੀ ਆ ਹਨਾ।
ਹਾਂ,
ਬਾਕੀ ਐਨ ਪਈ ਫੱਟੀ ਸਿੱਧੀ ਉੱਤੋਂ ਰੀੜ ਦੀ ਹੱਡੀ।
ਆ ਸਿੱਧੀ ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਪੂਰੀ ਯਾਰ, ਸੀਲ ਸਾਊ ਭੈਣ ਤੋਂ ਉਹ ਗੱਲ ਹੀ ਨਹੀਂ ਹੈ।
ਹਾਂ ਹਾਂ, ਲੈ ਵਾਕਿਆ ਹੀ।
ਚੋਣ ਹੋਊ ਮੋਟਾ ਮੋਟਾ, ਦੋ ਬਾਲਟੀਆਂ ਦੁੱਧ ਦੀਆਂ।
ਐਡੇ ਐਡੇ ਮੋਟੀ ਧਾਰ ਪੈਂਦੀ।
ਤੇ ਇਹ ਕੀ ਹਿਸਾਬ ਕਿਤਾਬ ਦੀ ਮੱਝ ਤੇਰੀ ਕੱਢੀ ਬਾਹਰ?
ਇਹ ਪਹਿਲਾ ਪਹਿਲਾ ਸੂਆ, ਚਾਰ ਦੰਦ,
ਅੱਛਾ, ਸੂਆ ਪਹਿਲਾ, ਚਾਰ ਦੰਦ, ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ?
ਵੀਹ ਦਿਨਾਂ ਦੀ ਇਹ ਸੂਈ।
ਇਹ ਪਸਮੀ ਜੇ ਫਿਰਦੀ ਆ।
ਉਹ ਯਾਰ ਉਹ ਕੱਟੀ ਨਾ ਧੁੱਪੇ ਬੰਨੀ, ਉਹ ਛਿੱਕਲੀ ਪਾ ਕੇ ਤੇ ਉਹਨੇ ਮੂੰਹ ਲਾਤਾ।
ਦੁੱਧ ਇਹਦੇ ਕੋਲੇ
ਦਸ ਕਿਲੋ ਕੰਡੇ ਵਾਲਾ।
ਦਸ ਕਿਲੋ ਕੰਡੇ ਵਾਲਾ, ਪਲੂਣ ਸੂਈ ਝੋਟੀ, ਵੱਡਾ ਕੱਦ ਕਾਠ, ਬੱਚਾ ਮਗਰ,
ਹਾਂ, ਬੱਚਾ ਕੱਟੀ।
ਮਗਰ ਵੀ ਕੱਟੀ। ਤੇ ਤੋਰ ਕਰਾ ਚੱਕਦੀ ਏ, ਲੱਤ ਜੀ ਨੱਪਦੀ, ਕੀ ਚੱਕਰ ਆ?
ਉਹ ਲਾਉਣ ਲੱਗਿਆ ਹੋ ਗਿਆ ਜਿਹੜਾ ਮਾੜਾ ਮੋਟਾ।
ਓਕੇ, ਨਿੱਕਾ ਨਿੱਕਾ ਸਿੰਗ ਹਨਾ, ਝੋਟੀ ਦੀ ਜਾਤ ਕੁਆਲਿਟੀ ਚੰਗੀ ਆ।
ਹਾਂ, ਨਿੱਕਾ ਸਾਰਾ ਕੁਝ ਚੰਗਾ, ਕੱਦ ਕਾਠ
ਲੈ ਚੱਲ ਉਧਰ ਨੂੰ
ਕੁਆਲਿਟੀ ਬਾਤ। ਆ ਜਾ,
ਸੱਜਣਾ, ਤੋਰ ਚੈੱਕ।
ਉਹ ਖੜੀ ਕਰਦੀ ਐ ਤੋਰ ਤੇ ਘੋੜੀ ਵਰਗੀ।
ਹੂੰ, ਕੱਦ ਕਾਠ ਵੱਡਾ। ਤੇ ਤੜਕੇ ਕਿੰਨੇ ਕੁ ਵਜੇ ਦੀ ਚਵਾਈ ਆ?
ਸਾਢੇ ਛੇ ਵਜੇ ਦੀ ਬਾਈ ਆਪਣੀ ਚਵਾਈ ਹੁੰਦੀ ਸਾਰੇ ਪਸ਼ੂਆਂ ਦੀ।
ਤਗੜਾ ਫੇਰ ਵੀ ਉੱਠ ਖੜਦਾ ਤੂੰ।
ਹਾਂ,
ਮਗਰ ਕੱਟੀ ਸੱਜਣੋ, ਵੱਡੇ ਢਾਂਚੇ ਦੀ ਤੇ ਨਿੱਕਾ ਸਿੰਗ। ਇਹਦਾ ਰੇਟ ਕੀ ਰਹੂਗਾ?
ਛਿਆਨਵੇਂ ਹਜ਼ਾਰ ਰੁਪਈਆ ਤੇ ਛੇ ਛਿਆਨਵੇਂ
ਨੱਬੇ ਛਿਆਨਵੇਂ ਹਜ਼ਾਰ। ਤੇ ਉਹਦੇ ਚੋਂ
ਮਾਣ ਮੁਫਤ ਕਰ ਦਾਂਗੇ ਬਸ।
ਪਿਆਰ ਮੁਹੱਬਤ ਕਰ ਦਿਆਂਗੇ ਹਨਾ। ਠੀਕ ਆ, ਠੀਕ ਆ। ਮਗਰ ਕੱਟੀ ਇਹਦੇ ਆ ਗਈ, ਕੱਦ ਬਹੁਤ ਵੱਡਾ
ਮਗਰ ਕੱਟੀ, ਕੱਦ ਬਹੁਤ ਵੱਡਾ, ਦੂਜੇ ਸੂਏ ਨੂੰ ਰਾਤੀ ਦੀ ਮੈਂ ਮੰਨੀ
ਵਾਕਿਆ ਹੀ ਹਨਾ।
ਹੈ ਵੀ ਮੂੰਹ ਚਾਰ ਦੰਦ ਜੇ,
ਠੀਕ ਆ, ਠੀਕ ਆ, ਠੀਕ ਆ। ਮੂੰਹ ਵੀ ਚਾਰ ਦੰਦ।
ਚਵਾਈ ਦੀ ਬੜੀ ਤੇਲ ਹੈ।
ਓਕੇ, ਧੰਨਵਾਦ ਆ ਸੱਜਣੋ, ਸਮਾਂ ਕੱਢ ਕੇ ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ ਤੇ ਤਿੰਨ ਐਨੀਮਲ ਤੁਹਾਨੂੰ ਇਸ ਘਰੋਂ ਵੀਡੀਓ 'ਚ ਕਵਰ ਕਰਕੇ ਆਪਾਂ ਵਿਖਾਤੇ। ਤੇ ਜਿਹੜਾ ਆ ਗਿਆ ਪਸੰਦ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ ਤੁਹਾਡਾ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਤੇ ਇਹ ਭਾਊ ਨੂੰ ਲਾ ਕੇ ਫੋਨ ਕਰ ਦਿਓ ਖੁਸ਼ ਕਰਾ ਕੰਮ ਦੁਬਾਰਾ ਚਲਾਈਏ ਹਨਾ।
ਹਾਂ, ਰੁਕ ਗਿਆ ਯਾਰ, ਬਸ ਹੁਣੇ ਮਿਲਿਆ ਕੰਮ ਦਾ ਯਾਰ ਕੋਈ।
ਹਾਂ, ਸਾਰੇ ਭੈਣਾਂ ਭਰਾਵਾਂ ਦਾ ਚਲੋ ਕੋਈ ਨਹੀਂ। ਤੇ ਤਿਆਰ ਹੋਈ ਝੋਟੀ ਇੱਕ ਅੰਦਰ ਨਗੀਨਾ ਖੜਾ, ਉਹ ਵੀ ਵਿਖਾਵਾਂਗੇ ਹਨਾ।
ਹਾਂ, ਉਹ ਵਿਖਾਵਾਂਗੇ। ਸਤਾਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਸੀ।
ਹਾਂ, ਉਹ ਮਾੜਾ ਜਿਹਾ ਕੈਮਰਾ ਮਾਰਿਆ ਹੀ। ਆਹ ਵੇਖੋ ਮੋਹਰਾ ਦਾ ਨਗੀਨਾ, ਇਹ ਕੱਚੀ ਆ ਹਜੇ, ਜਿਹਦੇ ਕਾਰਨ ਤੁਹਾਨੂੰ ਵੀਡੀਓ 'ਚ ਵਿਖਾਈ ਨਹੀਂ ਗਈ। ਤਿਆਰ ਹੋ ਲੈਣ ਦਿਓ, ਤਿਆਰੀ ਜਦਨ ਫੜ ਗਈ ਪੂਰੀ ਤੇ ਉਦਣ ਤੁਹਾਨੂੰ ਇਹਦੀ ਵੀਡੀਓ ਵੀ ਜ਼ਰੂਰ ਵਿਖਾਵਾਂਗੇ। ਵੇਖਿਓ ਕੱਦ ਕਾਠ, ਵੇਲ ਢਾਂਚਾ ਬੜਾ ਤਗੜਾ ਮਹਿੰ ਦਾ ਤੇ ਬੜੀ ਸ਼ਾਨਦਾਰ ਤੇ ਜਾਨਦਾਰ ਝੋਟੀ ਆ। ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖ।